ਪਾਸਟਰ ਚਰਨਜੀਤ ਵਾਲੀਆ ਜੀ ਦੀ ਚਰਚ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਸਾਡੇ ਉੱਤੇ ਭੈਣਾ ਦੇ ਉੱਪਰ ਅਤਿਆਚਾਰ ਕੀਤਾ ਬੱਚਿਆਂ ਦੇ ਉੱਪਰ ਅਤਿਆਚਾਰ ਕੀਤਾ ਬਜ਼ੁਰਗਾਂ ਦੇ ਉੱਪਰ ਅਤਿਆਚਾਰ ਕੀਤਾ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪ੍ਰਸ਼ਾਸਨ ਨੇ ਉਹ ਜਿਹੜੇ ਮੁਜਰਮ ਸੀ ਜਿਹੜੇ ਦੋਸ਼ੀ ਸੀ ਉਹਨਾਂ ਦੇ ਉੱਪਰ ਪਰਚਾ ਦਰਜ ਕਰਤਾ ਵਾ ਔਰ 295 ਧਾਰਾ ਲਾ ਕੇ ਤਹਿਤ ਪਰਚਾ ਦਰਜ ਕਰਤਾ ਸੀ ਤਾਂ ਔਰ ਮੈਂ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਹਾਂ ਵਿਰੋਧੀਆਂ ਨੂੰ ਵੀ ਤੁਸੀਂ ਜਿਹੜਾ ਵਾ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਕੇ ਕੋ ਤੋੜ ਭੰਨ ਕਰੋਗੇ ਜਾਂ ਮਸੀਹ ਭਾਈਚਾਰੇ ਨੂੰ ਤੰਗ ਪਰੇਸ਼ਾਨ ਕਰੋਗੇ ਇਹ ਮਸੀਹ ਭਾਈਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ ਜਲਦੀ ਚਰਚ ਨੂੰ ਬੰਦ ਕਰਵਾਉਣ ਆਏ ਸ਼ਰਾਰਤੀ ਅੰਸਰਾ ਤੇ ਕਪੂਰਥਲਾ ਦੀ ਪੁਲਿਸ ਨੇ ਕੀਤੀ ਕਾਰਵਾਈ ਕੀਤਾ ਪਰਚਾ ਦਰਜ ਤੋਂ ਅੰਦਾਜ਼ੇ ਕਿ ਬੀਤੇ ਦਿਨੀ ਤੁਸੀ ਖਬਰ ਤਾਂ ਇੱਕ ਸੁਣੀ ਹੋਵੇਗੀ ਕਿ ਕਪੂਰਥਲਾ ਦੇ ਵਿੱਚ ਇੱਕ ਜਲਦੀ ਚਰਚ ਨੂੰ ਬੰਦ ਕਰਵਾਉਣ ਦੇ ਲਈ ਕੁਝ ਸ਼ਰਾਰਤੀ ਅੰਸਰ ਜੋ ਨਹੰਗ ਸਿੰਘ ਦੇ ਬਾਣੀ ਦੇ ਵਿੱਚ ਆਏ ਹੋਏ ਸੀ ਜਿਨ੍ਹਾਂ ਨੇ ਜਲਦੀ ਚਰਚ ਦੀ ਮੀਟਿੰਗ ਨੂੰ ਬੰਦ ਕਰਵਾਇਆ ਸੀ ਦੇ ਉਸ ਚਰਚ ਦੇ ਪਾਸਟਰ ਨੂੰ ਕਿਹਾ ਸੀ ਕਿ ਇੱਥੇ ਦੁਬਾਰਾ ਚਰਚ ਨਹੀਂ ਲਗਣੀ ਚਾਹੀਦੀ ਤਾਂ ਜਿਸ ਤੋਂ ਬਾਅਦ ਜਦੋਂ ਇਹ ਮਸਲਾ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਦੇ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਨੇ ਫਿਰ ਇਸ ਦੀ ਸ਼ਿਕਾਇਤ ਐਸਐਸਪੀ ਕਪੂਰਥਲਾ ਨੂੰ ਦਿੱਤੀ ਤੇ ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਪੁਲਿਸ ਨੇ ਅੱਜ ਉਹਨਾਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਪ੍ਰੋਵੀਸ਼ੋ ਮੈਂ ਸਿੱਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਜੋ ਬੀਤੇ ਦਿਨਾਂ ਦੇ ਵਿੱਚ 11 ਤਾਰੀਖ ਨੂੰ ਸਾਡੇ ਚਰਚ ਦੇ ਵਿੱਚ ਨਾਨਕ ਸਿੱਖ ਬਾਣੀ ਦੇ ਵਿੱਚ ਆਏ ਕੁਝ ਸ਼ਰਾਰਤੀ ਅਨਸਰਾਂ ਨੇ ਆਕੇ ਤੋੜਪੰਨ ਕੀਤੀ ਸੀਗੀ ਔਰ ਉਸ ਦੇ ਉੱਤੇ ਮੈਂ ਧੰਨਵਾਦ ਕਰਦਾ ਕਿ ਪਰਮੇਸ਼ਵਰ ਦਾ ਕਿ ਖੁਦਾਵੰ ਨੇ ਸਾਡੇ ਵਿੱਚ ਬਹੁਤ ਹੀ ਅੱਛੀ ਇੱਕ ਬਹੁਤ ਸੂਝਮਾਨ ਟੀਮ ਨੂੰ ਖੁਦਾ ਨੇ ਨਿਯੁਕਤ ਕੀਤਾ ਖੜਾ ਕੀਤਾ ਗਲੋਬਲ ਐਕਸ਼ਨ ਕਮੇਟੀ ਜੋ ਜਿਨ੍ਹਾਂ ਨੂੰ ਲੀਡ ਕਰ ਰਿਆ ਸਾਡੇ ਬਹੁਤ ਹੀ ਆਦਰ ਦੇ ਯੋਗ ਪ੍ਰਧਾਨ ਗੌਰਵ ਮਸੀ ਜੀ ਔਰ ਇਹਨਾਂ ਨੇ ਸਾਡੇ ਕੋਲ ਆਕੇ ਔਰ ਇਸ ਕਾਰਵਾਈ ਨੂੰ ਸਾਰੀ ਨੂੰ ਪਾਇਆ ਆ ਔਰ ਜਿਸ ਦੇ ਵਿੱਚ ਐਸਐਸਪੀ ਦਫਤਰ ਦੇ ਵਿੱਚ ਸਾਰੀ ਰਿਪੋਰਟਸ ਬਹਿਰਾ ਦੇ ਕੇ ਔਰ ਅੱਜ ਉਹਨਾਂ ਦੇ ਉੱਤੇ ਪਰਚੇ ਦਰਜ ਹੋ ਚੁੱਕੇ ਆ ਔਰ ਅਸੀਂ ਗਲੋਬਲ ਐਕਸ਼ਨ ਕਮੇਟੀ ਦਾ ਪ੍ਰਧਾਨ ਗੌਰਵਜੀਤ ਦਾ ਵੀ ਬਹੁਤ ਉਹ ਦਿਲ ਤੋਂ ਧੰਨਵਾਦ ਕਰਦੇ ਆ ਜੋ ਖੁਦਾ ਦੇ ਦਾਸਾਂ ਦੀ ਰਾਤ ਦਿਨ ਖੜੇ ਰਹਿੰਦੇ ਆ ਸਾਰਿਆਂ ਨੂੰ ਜੈਮ ਸਿੱਕੀ ਜੀ ਜੋ ਪਿਛਲੇ ਦਿਨਾਂ ਦੇ ਵਿੱਚ ਕਰਪੂਥਲਾ ਦੇ ਵਿੱਚ ਇੱਕ ਘਟਨਾ ਜਿਹੜੀ ਸਾਡੇ ਸਾਹਮਣੇ ਆਈ ਸੀ ਜੋ ਪਾਸਟਰ ਚਰਨਜੀਤ ਵਾਲੀਆ ਜੀ ਦੀ ਚਰਚ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਸਾਡੇ ਉੱਤੇ ਭੈਣਾਂ ਦੇ ਉੱਪਰ ਅਤਿਆਚਾਰ ਕੀਤਾ ਬੱਚਿਆਂ ਦੇ ਉੱਪਰ ਅਤਿਆਚਾਰ ਕੀਤਾ ਬਜ਼ੁਰਗਾਂ ਦੇ ਉੱਪਰ ਅਤਿਆਚਾਰ ਕੀਤਾ ਔਰ ਕੱਲ ਸਾਰੀ ਗਲੋਬਲ ਕਿਸ਼ਿਨ ਰੈਕਸ਼ਨ ਕਮੇਟੀ ਦੀ ਟੀਮ ਪ੍ਰਸ਼ਾਸਨ ਨਾਲ ਮਿਲੀ ਸੀ ਔਰ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਜਿਹੜਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਇਹ ਰਿਜ਼ਲਟ ਕੱਢ ਕੇ ਦੇਵਾਂਗੇ ਔਰ ਪਰਚਾ ਦਰਜ ਕਰਾਂਗੇ ਔਰ ਅੱਜ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪ੍ਰਸ਼ਾਸਨ ਨੇ ਉਹ ਜਿਹੜੇ ਮੁਜਰਮ ਸੀ ਜਿਹੜੇ ਦੋਸ਼ੀ ਸੀ ਉਹਨਾਂ ਦੇ ਉੱਪਰ ਪਰਚਾ ਦਰਜ ਕਰਤਾ ਵਾ ਔਰ 295 ਧਾਰਾ ਲਾ ਕੇ ਹੋਰ ਜਿਹੜੀਆਂ ਧਾਰਾਵਾਂ ਬੰਦੀਆਂ ਸੀ ਉਹਦੇ ਤਹਿਤ ਪਰਚਾ ਦਰਜ ਕਰਤਾ ਸੀ ਧੰਨਵਾਦ ਕਰਦੇ ਆ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਕਰਪੂਥਲੇ ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਆ ਔਰ ਮੈਂ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਹਾਂ ਵਿਰੋਧੀਆਂ ਨੂੰ ਵੀ ਤੁਸੀਂ ਜਿਹੜਾ ਵਾ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਕੇ ਕੋਈ ਤੋੜ ਭੰਨ ਕਰੋਗੇ ਜਾਂ ਮੁਸੀਬਾਈ ਚਾਰੇ ਨੂੰ ਤੰਗ ਪਰੇਸ਼ਾਨ ਕਰੋਗੇ ਇਹ ਮੁਸੀਬਾਈ ਚਾਰੇ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ ਕਿਉਂਕਿ ਮੁਸੀਬਾਈ ਚਾਰੇ ਦੇ ਜਿਹੜੇ ਲੋਕ ਨੇ ਅਸੀਂ ਸ਼ਾਂਤੀ ਪਸੰਦ ਲੋਕ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਆ ਔਰ ਮੈਂ ਚਾਹੁੰਦਾ ਵੀ ਜਿਹੜੇ ਬੰਦੇ ਆ ਆਪਣੇ ਆਪਣੇ ਧਰਮ ਦਾ ਕੰਮ ਕਰਨ ਕੋਈ ਵੀ ਕਿਸੇ ਦੇ ਧਰਮ 'ਚ ਦਖਲਅੰਦਾਜ਼ੀ ਨਾ ਦਵੇ ਕਿਉਂਕਿ ਇਹ ਇਹ ਨਾਲ ਜਿਹੜਾ ਪੂਰਾ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਮਗਰ ਜਿਹੜਾ ਅੱਜ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਔਰ ਇਹ ਵਿੱਚ ਪ੍ਰਮੂਹ ਦਾ ਧੰਨਵਾਦ ਕਰਦੇ ਆ ਔਰ ਪਾਸਟਰ ਜੀ ਦੇ ਨਾਲ ਅਸੀਂ ਮੋਢੇ ਦੇ ਮੋਢੇ ਨਾਲ ਲਾ ਖੜੇ ਆ ਔਰ ਸਾਡੇ ਮੁਸੀਬਾਈ ਚਾਰੇ ਦੇ ਵਿੱਚ ਕਿਸੇ ਵੀ ਪਰਮੇਸ਼ਵਰ ਦੇ ਅਦਾਸ ਨੂੰ ਕਿਸੇ ਵੀ ਪਰਮੇਸ਼ਵਰ ਦੇ ਕੰਮ ਕਰਨ ਵਾਲੇ ਬੰਦੇ ਨੂੰ ਕੋਈ ਵੀ ਮੁਸ਼ਕਲ ਪਰੇ ਸ਼ਾਨੀ ਨਹੀਂ ਆਏਗੀ ਜਿੱਥੇ ਵੀ ਮੁਸ਼ਕਲ ਪਰੇਸ਼ਾਨੀਆਂ ਆਏ ਜਿੱਥੇ ਗਲੋਬਲ ਕਿਸ਼ਨ ਐਕਸ਼ਨ ਕਮੇਟੀ ਡਟ ਕੇ ਉਥੇ ਲੋਕਾਂ ਦਾ ਸਾਹਮਣਾ ਕਰੇਗੀ ਵਿਰੋਧੀਆਂ ਦਾ ਔਰ ਆਪਣੇ ਭਾਈਚਾਰੇ ਨੂੰ ਇਨਸਾਫ ਦਿਵਾਏਗੀ ਸਾਰਨ ਮੇਰੇ ਵੱਲੋਂ ਜੀਐਮਸੀ ਜੀ